ਅੱਜ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੂੰ ਇੱਕ ਵੱਡੀ ਸਫਲਤਾ ਮਿਲੀ ਆ। ਉਹਨਾਂ ਦੇ ਵੱਲੋਂ ਇੱਕ ਡਰੱਗ ਇੰਸਪੈਕਟਰ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ 1.5 ਕਰੋੜ ਰੁਪਏ ਨਗਦ ਅਤੇ 260 ਗ੍ਰਾਮ ਸੋਨਾ ਅਤੇ ਕੁਝ ਜਿਹੜੇ ਵਿਦੇਸ਼ੀ ਕਰੰਸੀ ਆ ਉਸ ਦੇ ਕੋਲੋਂ ਬਰਾਮਦ ਕੀਤੀ ਗਈ ਆ। ਤੁਹਾਨੂੰ ਦੱਸ ਦਈਏ ਕਿ ਇਸ ਡਰੱਗ ਇੰਸਪੈਕਟਰ ਦੇ ਸਬੰਧ ਨੇ ਜਿਹੜੇ ਉਹ ਜੇਲ੍ਹ 'ਚ ਬੈਠੇ ਨਸ਼ਾ ਤਸਕਰਾਂ ਦੇ ਨਾਲ ਦੱਸੇ ਜਾ ਰਹੇ ਨੇ, ਜਿਸ ਦੇ ਕਾਰਨ ਅੱਜ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਵੱਲੋਂ ਇਸ ਡਰੱਗ ਇੰਸਪੈਕਟਰ ਨੂੰ ਕਾਬੂ ਕੀਤਾ ਗਿਆ, ਗ੍ਰਿਫਤਾਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਦੇ ਜਿਹੜੇ ਸਬੰਧ ਸੀਗੇ ਨਸ਼ਾ ਤਸਕਰਾਂ ਦੇ ਨਾਲ ਲਗਾਤਾਰ ਚੱਲ ਰਹੇ ਸੀਗੇ। ਇਹ ਉਹਨਾਂ ਦੇ ਨਾਲ ਜਿਹੜੀ ਨਸ਼ਾ ਤਸਕਰੀ ਦਾ ਪੈਸਾ ਸੀਗਾ ਉਸ ਨੂੰ ਇੱਧਰ ਉੱਧਰ ਕਰਨ ਦੇ ਵਿੱਚ ਮਦਦ ਕਰਦਾ ਸੀ, ਜਾਂ ਫਿਰ ਜਿਹੜੇ ਨਸ਼ਾ ਵੇਚਦੇ ਨੇ ਮੈਡੀਕਲ, ਉਹਨਾਂ ਦੇ ਨਾਲ ਸਬੰਧ ਦੱਸੇ ਜਾ ਰਹੇ ਨੇ। ਇਸ ਕਹਿ ਦਈਏ ਕਿ ਇਸ ਇੰਸਪੈਕਟਰ ਦੇ, ਡਰੱਗ ਇੰਸਪੈਕਟਰ ਦੇ ਜਿਹੜਾ ਅੱਜ ਕਾਬੂ ਕੀਤਾ ਗਿਆ। ਇਸ ਦੇ ਨਾਲ ਚੱਲਦਿਆਂ ਕਈ ਜਿਹੜੇ ਸੰਪਤੀਆਂ ਨੇ, ਚਾਹੇ ਉਹ ਕਹਿ ਦਈਏ ਕਿ ਜੀਰਕਪੁਰ ਦੇ ਵਿੱਚ ਹੋਣ, ਚਾਹੇ ਡੱਬਵਾਲੀ ਦੇ ਵਿੱਚ ਹੋਣ, ਉਹਨਾਂ ਨੂੰ ਵੀ ਜ਼ਬਤ ਕੀਤਾ ਗਿਆ। ਕਈ ਬੈਂਕ ਖਾਤਿਆਂ ਨੂੰ ਜ਼ਬਤ ਕੀਤਾ ਗਿਆ, ਕਈ ਲਾਕਰ ਨੇ ਜਿਹੜੇ ਬੈਂਕਾਂ ਦੇ ਵਿੱਚ ਲਾਕਰ ਸੀਗੇ ਉਹਨਾਂ ਨੂੰ ਵੀ ਜ਼ਬਤ ਕੀਤਾ ਗਿਆ। ਵੱਡੀ ਸਫਲਤਾ ਮਿਲੀ ਹੈ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੂੰ, ਜਿਸ ਦੇ ਵਿੱਚ ਕਈ ਕਰੋੜਾਂ ਦਾ ਜਿਹੜਾ ਘਪਲਾ ਸਾਹਮਣੇ ਆਇਆ, ਕਈ ਕਰੋੜ ਜ਼ਬਤ ਕੀਤੇ ਗਏ ਨੇ। ਕਈ ਜਿਹੜੀਆਂ ਸੰਪਤੀਆਂ ਨੇ ਨਸ਼ਾ ਤਸਕਰੀ ਦੇ ਨਾਲ ਸੰਬੰਧ ਰੱਖਦੀਆਂ, ਉਹਨਾਂ ਨੂੰ ਵੀ ਸੀਲ ਕੀਤਾ ਗਿਆ। ਕਈ ਕਰੋੜਾਂ ਦੀਆਂ ਸੰਪਤੀਆਂ ਨੇ ਜਿਨ੍ਹਾਂ ਨੂੰ ਅੱਜ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਐਸਏਐਸ ਨਗਰ mohali ਤੋਂ ਇੱਕ ਡਰੱਗ ਇੰਸਪੈਕਟਰ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ 1 ਕਰੋੜ 49 ਲੱਖ ਰੁਪਏ ਨਗਦ ਅਤੇ 260 ਗ੍ਰਾਮ ਸੋਨਾ ਅਤੇ ਵਿਦੇਸ਼ੀ ਕਰੰਸੀ ਬਰਾਮਦ ਕੀਤੀ ਗਈ ਆ। ਇਸ ਤੋਂ ਇਲਾਵਾ ਗੈਰ ਕਾਨੂੰਨੀ ਗਤੀਵਿਧੀਆਂ ਦੀ ਕਮਾਈ ਰਾਹੀਂ ਖਰੀਦੀਆਂ ਸੰਪਤੀਆਂ ਦੀ ਪਛਾਣ ਕਰਕੇ ਉਹਨਾਂ ਨੂੰ ਸੀਲ ਕੀਤਾ ਗਿਆ, ਜਿਸ ਦੇ ਵਿੱਚ ਜੀਰਕਪੁਰ ਅਤੇ ਡੱਬਵਾਲੀ ਵਿੱਚ 240 ਕਰੋੜ ਰੁਪਏ ਦੀ ਰੀਅਲ ਅਸਟੇਟ ਸ਼ਾਮਲ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਗ੍ਰਿਫਤਾਰ ਕੀਤੇ ਮੁਲਾਜ਼ਮ ਦੇ ਸਬੰਧ ਜੇਲ੍ਹ 'ਚ ਬੈਠੇ ਨਸ਼ਾ ਤਸਕਰਾਂ ਦੇ ਨਾਲ ਦੱਸੇ ਜਾ ਰਹੇ ਨੇ, ਜਿਨ੍ਹਾਂ ਨਾਲ ਰਲ ਕੇ ਮੁਲਾਜ਼ਮ ਗੈਰ ਕਾਨੂੰਨੀ ਦਵਾਈਆਂ, ਮੈਡੀਕਲ ਸਟੋਰਾਂ ਨਾਲ ਜੁੜੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਅਤੇ ਨਸ਼ਾ ਤਸਕਰੀ ਦੇ ਰਾਹੀਂ ਕਮਾਏ ਪੈਸਿਆਂ ਨੂੰ ਇੱਧਰ-ਉੱਧਰ ਕਰਨ ਦੇ ਵਿੱਚ ਮਦਦ ਕਰਦਾ ਸੀ। ANTF ਨੇ ਇਸ ਤਹਿਤ 7 ਕਰੋੜ 9 ਲੱਖ ਰੁਪਏ ਦੇ 24 ਬੈਂਕ ਖਾਤਿਆਂ ਨੂੰ ਸੀਲ ਕੀਤਾ, ਫਰੀਜ਼ ਕੀਤਾ। ਇਸ ਤੋਂ ਇਲਾਵਾ 2 ਬੈਂਕ ਲਾਕਰ ਵੀ ਜ਼ਬਤ ਕੀਤੇ ਨੇ। ਇੱਕ ਵੱਡੀ ਸਫਲਤਾ ਮਿਲੀ ਆ ਐਸਏਐਸ ਨਗਰ mohali ਤੋਂ। ਤੁਹਾਨੂੰ ਦੱਸ ਦਈਏ ਕਿ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ ਇੱਕ ਵੱਡਾ ਐਕਸ਼ਨ ਕੀਤਾ, ਜਿਸ ਦੇ ਵਿੱਚ ਇੱਕ ਡਰੱਗ ਇੰਸਪੈਕਟਰ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ 1.5 ਕਰੋੜ ਦੇ ਕਰੀਬ ਜਿਹੜੀ ਨਗਦੀ ਬਰਾਮਦ ਕੀਤੀ ਆ। ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ 1.5 ਕਰੋੜ ਰੁਪਏ ਨਗਦ ਅਤੇ 260 ਗ੍ਰਾਮ ਸੋਨਾ ਅਤੇ ਕੁਝ ਵਿਦੇਸ਼ੀ ਕਰੰਸੀ ਆ ਜਿਹੜੀ ਉਹ ਵੀ ਇਸ ਤੋਂ ਬਰਾਮਦ ਕੀਤੀ ਗਈ ਆ। ਇਸ ਤੋਂ ਇਲਾਵਾ ਇਸ ਦੇ ਕੋਲੋਂ ਜਿਹੜੇ ਇਸ ਦੀ ਨਾਲ ਸੰਬੰਧ ਰੱਖਦੇ ਜੀਰਕਪੁਰ ਤੇ ਡੱਬਵਾਲੀ ਦੇ ਵਿੱਚ ਜਿਹੜਾ 240 ਕਰੋੜ ਦੀ ਰੀਅਲ ਅਸਟੇਟ ਆ ਜਿਹੜੀ ਉਸ ਤੇ ਵੀ ਕਾਰਵਾਈ ਹੋਈ ਆ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਇਲਾਵਾ 7 ਕਰੋੜ 9 ਲੱਖ ਰੁਪਏ ਦੇ 24 ਬੈਂਕ ਖਾਤਿਆਂ ਨੂੰ ਸੀਲ ਕੀਤਾ ਗਿਆ ਹੈ ANTF ਦੇ ਵੱਲੋਂ। ਤੁਹਾਨੂੰ ਦੱਸ ਦਈਏ ਕਿ ਇਹਨਾਂ ਬੈਂਕ ਖਾਤਿਆਂ ਦੇ ਵਿੱਚ 7 ਕਰੋੜ 9 ਲੱਖ ਰੁਪਏ ਜਮ੍ਹਾਂ ਸੀਗੇ, ਜਿਨ੍ਹਾਂ ਨੂੰ ਫਰੀਜ਼ ਕੀਤਾ ਗਿਆ। ਇਸ ਤੋਂ ਇਲਾਵਾ ਦੋ ਬੈਂਕ ਲਾਕਰ ਵੀ ਜ਼ਬਤ ਕੀਤੇ ਗਏ ਨੇ। ਹਾਲਾਂਕਿ ਉਹ ਬੈਂਕ ਲਾਕਰਾਂ ਦੇ ਵਿੱਚ ਕੀ ਕੁਝ ਜਿਹੜਾ ਪ੍ਰਾਪਤ ਕੀਤਾ ਪੁਲਿਸ ਨੇ, ਉਹ ਸਾਹਮਣੇ ਨਹੀਂ ਆਇਆ, ਪਰ ਇਹ ਦੋ ਜਿਹੜੇ ਲਾਕਰ ਸੀਗੇ ਉਹਨਾਂ ਨੂੰ ਸੀਲ ਜ਼ਰੂਰ ਕੀਤਾ ਗਿਆ, ਜ਼ਬਤ ਜ਼ਰੂਰ ਕੀਤਾ ਗਿਆ। ਵੱਡੀ ਸਫਲਤਾ ਮਿਲੀ ਹੈ। ਇੱਕ ਕਹਿ ਦਈਏ ਕਿ ਨਸ਼ਾ ਤਸਕਰਾਂ ਦੇ ਉੱਤੇ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਵੱਲੋਂ ਵੱਡੀ ਕਾਰਵਾਈ ਹੋਈ ਆ। ਲਗਾਤਾਰ ਜਿਹੜੇ ਇਦਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ, ਲਗਾਤਾਰ ਜਿਹੜੀ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ ਤੇ ਅੱਜ ਇੱਕ ਡਰੱਗ ਇੰਸਪੈਕਟਰ ਨੂੰ ਕਾਬੂ ਕੀਤਾ ਗਿਆ। ਸਰਕਾਰੀ ਮੁਲਾਜ਼ਮ ਜਿਹੜਾ ਉਹ ਨਸ਼ਾ ਤਸਕਰਾਂ ਦੇ ਨਾਲ ਰਲ ਕੇ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਇਸ ਡਰੱਗ ਇੰਸਪੈਕਟਰ ਦੇ ਕੋਲੋਂ 1 ਕਰੋੜ 49 ਲੱਖ ਰੁਪਏ, 1.5 ਕਰੋੜ ਦੇ ਕਰੀਬ ਜਿਹੜੀ ਨਗਦ ਰਾਸ਼ੀ ਬਰਾਮਦ ਕੀਤੀ ਗਈ ਆ। ਉਸ ਤੋਂ ਇਲਾਵਾ 260 ਗ੍ਰਾਮ ਸੋਨਾ ਬਰਾਮਦ ਕੀਤਾ ਗਿਆ, ਵਿਦੇਸ਼ੀ ਕਰੰਸੀ ਬਰਾਮਦ ਕੀਤੀ ਗਈ ਆ। ਇਸ ਮੁਲਾਜ਼ਮ ਦੇ ਜਿਹੜੇ ਸਬੰਧ ਨੇ ਉਹ ਜੇਲ੍ਹ 'ਚ ਬੈਠੇ ਨਸ਼ਾ ਤਸਕਰਾਂ ਦੇ ਨਾਲ ਦੱਸੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਉਹਨਾਂ ਨਸ਼ਾ ਤਸਕਰਾਂ ਦੇ ਨਾਲ ਮਿਲ ਕੇ ਗੈਰ ਕਾਨੂੰਨੀ ਦਵਾਈਆਂ, ਮੈਡੀਕਲ ਸਟੋਰਾਂ ਦੇ ਨਾਲ ਜੁੜੇ ਨਸ਼ੀਲੇ ਪਦਾਰਥਾਂ ਦੀ ਤਸਕਰੀ, ਨਸ਼ਾ ਤਸਕਰੀ ਦੇ ਨਾਲ ਕਮਾਏ ਪੈਸਿਆਂ ਨੂੰ ਇੱਧਰ ਉੱਧਰ ਕਰਨਾ ਇਸ ਮੁਲਾਜ਼ਮ ਦਾ ਕੰਮ ਹੁੰਦਾ ਸੀ। ਇਹ ਉਹਨਾਂ ਨਸ਼ਾ ਤਸਕਰਾਂ ਦੀ ਜਿਹੜੀ ਮਦਦ ਕਰਦਾ ਸੀਗਾ। ਜੇ ਗੱਲ ਕਰ ਲਈਏ ਤਾਂ ਇਸ ਦੇ ਤਹਿਤ ਚੱਲਦਿਆਂ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ 7 ਕਰੋੜ 9 ਲੱਖ ਰੁਪਏ ਦੇ 24 ਬੈਂਕ ਖਾਤਿਆਂ ਨੂੰ ਸੀਜ਼ ਕੀਤਾ ਗਿਆ ਤੇ ਇਸ ਦੇ ਨਾਲ ਹੀ ਜਿਹੜੇ ਦੋ ਬੈਂਕ ਲਾਕਰ ਸੀ ਉਸ ਨੂੰ ਵੀ ਸੀਜ਼ ਕੀਤਾ ਗਿਆ। ਹਾਲਾਂਕਿ ਹਜੇ ਇਹ ਸਾਹਮਣੇ ਨਹੀਂ ਆਇਆ ਕਿ ਉਸ ਬੈਂਕ ਲਾਕਰਾਂ ਦੇ ਵਿੱਚੋਂ ਕੀ ਬਰਾਮਦ ਕੀਤਾ ਗਿਆ, ਇਹ ਸਾਹਮਣੇ ਨਹੀਂ ਆਇਆ, ਪਰ ਬਰਾਮਦੀ ਹੋਈ ਹੈ। 1 ਕਰੋੜ 49 ਲੱਖ ਰੁਪਏ ਨਗਦ ਬਰਾਮਦ ਕੀਤੇ ਗਏ ਨੇ, ਵਿਦੇਸ਼ੀ ਕਰੰਸੀ ਨਗਦ ਕਹਿ ਦਈਏ ਕਿ ਨਗਦ ਬਰਾਮਦ ਕੀਤੀ ਗਈ ਆ ਤੇ 260 ਗ੍ਰਾਮ ਸੋਨਾ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ, ਜਿਹੜਾ ਇਸ ਨਸ਼ਾ ਤਸਕਰੀ ਦੇ ਨਾਲ ਇਕੱਠਾ ਕੀਤਾ ਸੀ, ਜਮ੍ਹਾਂ ਕੀਤਾ ਸੀ। ਉਹ ਹੁਣ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਤੇ ਇਸ ਮੁਲਾਜ਼ਮ ਨੂੰ ਵੀ ਜਿਹੜਾ ਉਹ ਅਰੈਸਟ ਕਰ ਲਿਆ ਗਿਆ।